ਆ ਮੇਰਾ ਸੱਸ ਆ, ਆ ਮੇਰਾ ਸਹੁਰਾ, ਮੇਰੀ ਸੱਸ ਆ, ਆ ਮੇਰਾ ਹਸਬੈਂਡ ਆ। ਇਹਨਾਂ ਤੇ ਪਰਚੇ ਵੀ ਕੱਟੇ ਗਏ ਆ।
ਤਾਂ ਤੁਹਾਡੇ ਸਹੁਰਾ ਸਾਹਿਬ ਤਾਂ ਅੰਮ੍ਰਿਤਧਾਰੀ ਨੇ, ਗੁਰਸਿੱਖ ਪਰਿਵਾਰ ਲੱਗਦਾ।
ਹਾਂਜੀ। ਹਾਂਜੀ, ਗੁਰਸਿੱਖ ਪਰਿਵਾਰ ਆ, ਪਰ ਫਿਰ ਵੀ ਉਹਨਾਂ ਨੂੰ ਕੋਈ ਡਰ ਹੈ ਨਹੀਂ ਕਾਸੇ ਦਾ ਤੇ ਉਲਟਾ ਇਹੀ ਧਮਕੀਆਂ ਦਿੰਦੇ ਆ ਵੀ ਕਰ ਲਾ ਜੋ ਕਰਨਾ, ਅਸੀਂ ਨਹੀਂ ਤੇਰੇ ਤੇ ਕੁਛ ਵੀ।
ਆ ਤੁਹਾਡੇ ਵਿਆਹ ਦੀ ਫੋਟੋ ਜੀ?
ਹਾਂਜੀ, ਆ ਮੇਰੇ ਆ ਨਹੀਂ, ਆ ਮੇਰੇ ਵਿਆਹ ਦੀ ਫੋਟੋ ਆ, ਮੇਰੀ ਨਨਾਣ ਆ, ਇਹ ਸਾਰਾ ਪਰੀ ਫੈਮਿਲੀ ਆ ਉਹਨਾਂ ਦੀ ਜੋ ਉਹਨਾਂ ਦਾ ਸਾਥ ਦੇ ਰਹੀ ਹੈ।
ਜੀ।
ਹਾਂਜੀ।
ਤੇ ਆ ਬੱਚੀ ਤੁਹਾਡੀ ਦੇ ਇੱਥੇ ਜ਼ਖਮ ਜਾਏ, ਇਹ ਕੀ ਮੈਟਰ ਆ?
ਹਾਂਜੀ, ਇਹ ਜਦੋਂ ਮੈਨੂੰ ਘਰੋਂ ਕੱਢਿਆ ਸੀ ਇਹਨਾਂ ਨੇ, ਤਾਂ ਉਦੋਂ ਇਹਨਾਂ ਨੇ ਮੇਰੇ ਨਾਲ ਖਿੱਚ ਧੂਹ ਕੀਤੀ, ਮੈਨੂੰ ਵੀ ਕੁੱਟਿਆ, ਮੇਰੀ ਬੱਚੀ ਨੂੰ ਜਦੋਂ ਖਿੱਚਿਆ ਉਹਦੇ ਇੱਥੇ ਝਰੀਟ ਵੱਜ ਗਈ, ਕੰਧ ਨਾਲ ਵੱਜੀ ਮੇਰੀ ਬੱਚੀ। ਉਸ ਤੋਂ ਬਾਅਦ ਇਹਦੇ ਸੱਟਾਂ ਵੱਜੀਆਂ ਇਹ।
ਤੇ ਫਿਰ ਅਗਰ ਬੱਚੀ ਨਾਲ ਇਸ ਤਰ੍ਹਾਂ ਦਾ ਸਲੂਕ ਕੀਤਾ ਸੀ ਤਾਂ ਹੁਣ ਕਸਟਡੀ ਕਿਉਂ ਲੈਣੀ ਚਾਹੁੰਦੇ ਨੇ ਫਿਰ ਇਹ?
ਕਸਟਡੀ ਵੀਰੇ ਇਸ ਕਰਕੇ ਲੈਣਾ ਚਾਹੁੰਦੇ ਕਿਉਂਕਿ ਮੈਂ ਕੋਰਟ ਦੇ ਵਿੱਚ ਆਹੋ ਪਾਈ ਹੋਈ ਆ, ਕੇਸ ਪਾਇਆ ਹੋਇਆ ਵੀ ਮੈਨੂੰ ਖਰਚਾ ਦਿਓ ਮੇਰੇ ਬੱਚੇ ਦਾ ਮੇਰਾ, ਤੇ ਉਹਨਾਂ ਨੂੰ ਆਏਂ ਆ ਵੀ ਸਾਨੂੰ ਖਰਚਾ ਦੇਣਾ ਪਊਗਾ ਬੱਚੇ ਦਾ, ਤਾਂ ਕਰਕੇ ਕਸਟਡੀ ਲੈ ਰਹੇ ਆ।
ਜੀ। ਤਾਂ ਆਖਰੀ ਸਵਾਲ, ਕੀ ਇਨਸਾਫ ਮੰਗਦੇ ਹੋ ਤੁਸੀਂ ਪ੍ਰਸ਼ਾਸਨ ਤੋਂ, ਵੀ ਕੀ ਕਰਨਾ ਚਾਹੀਦਾ ਹੈ ਪ੍ਰਸ਼ਾਸਨ ਨੂੰ?
ਇਨਸਾਫ ਵੀਰੇ ਇਹੀ ਆ ਵੀ ਜਾਂ ਤਾਂ ਇਸ ਬੰਦੇ ਨੂੰ ਡਿਪੋਰਟ ਕਰਵਾਇਆ ਜਾਵੇ, ਕਿਉਂਕਿ ਇਹ ਜਦੋਂ ਬਾਹਰ ਇਸ ਕੁੜੀਆਂ ਨਾਲ ਰਹਿ ਰਿਹਾ, ਮੇਰੀ ਬੱਚੀ ਨੂੰ ਛੱਡ ਕੇ ਚਲਾ ਗਿਆ, ਤੇ ਮੈਨੂੰ ਜਾਂ ਤਾਂ ਮੇਰਾ ਬਣਦਾ ਹੱਕ ਦੇ ਮਿਲਾ ਦਿੱਤਾ ਜਾਵੇ ਜਾਂ ਇਹਨੂੰ ਡਿਪੋਰਟ ਕਰਵਾਇਆ ਜਾਵੇ।
ਜੀ।
ਹਾਂਜੀ ਜੀ, ਬੱਚੀ ਮੇਰੇ ਕੋਲ ਆ, ਪਰ ਇਹ ਬੱਚੀ ਉਹਨਾਂ ਨੂੰ ਮੈਂ ਕੋਰਟ ਕੇਸ ਲਾਇਆ ਹੋਇਆ ਖਰਚਾ ਲੈਣ ਦੇ ਲਈ ਵੀ ਹੁਣ ਮੈਨੂੰ ਸਾਨੂੰ ਖਰਚਾ ਦੇਣਾ ਪਊਗਾ ਬੱਚੀ ਦਾ, ਇਸ ਕਰਕੇ ਉਹ ਉੱਥੇ ਬਾਹਰ ਕਿਸੇ ਕੁੜੀ ਨਾਲ ਰਹਿ ਰਿਹਾ, ਉਹਦੇ ਬੇਸ 'ਤੇ ਮੇਰੀ ਬੱਚੀ ਦੀ ਕਸਟਡੀ ਲੈਣ ਨੂੰ ਫਿਰਦੇ ਆ।
ਤੁਹਾਨੂੰ ਫਿਰ ਕਿਵੇਂ ਪਤਾ ਲੱਗਿਆ ਕਿ ਉਹ ਬਾਹਰ ਇੱਕ ਕੁੜੀ ਨਾਲ ਰਹਿ ਰਿਹਾ, ਤੁਹਾਡਾ ਪਤੀ ਆ ਜਿਹੜਾ?
ਐਕਚੁਅਲੀ ਉਹ ਕੁੜੀ ਨੇ ਮੈਨੂੰ ਆਪ ਕਾਲ ਕੀਤੀ।
ਜੀ।
ਉਹ ਕੁੜੀ ਹੁਣ ਮਤਲਬ ਉਹਦੇ ਪੈਸੇ ਕਹਿ ਰਹੀ ਆ ਵੀ ਮਤਲਬ ਮੈਂ ਉਹਦੇ ਨਾਲ ਰਹਿ ਰਹੀ ਸੀ, ਬਟ ਹੁਣ ਮੈਂ ਉਹਦੇ ਨਾਲ ਵਿਆਹ ਨਹੀਂ ਕਰਾਉਣਾ, ਜਾਂ ਉਹਨਾਂ ਦੇ ਆਪਸ 'ਚ ਫਾਈਟ ਹੋਣ ਕਰਕੇ ਉਸ ਤੋਂ ਬਾਅਦ ਕੁੜੀ ਨੇ ਮੈਨੂੰ ਆਪ ਕੰਟੈਕਟ ਕੀਤਾ ਵੀ ਇਹ ਮੇਰੇ ਨਾਲ ਰਹਿ ਰਿਹਾ, ਇਹਨੇ ਮੇਰੇ ਨਾਲ ਮਤਲਬ ਮੈਰਿਜ ਕਰਵਾਈ ਆ, ਅਸੀਂ ਤੇਰੀ ਬੱਚੀ ਦੀ ਕਸਟਡੀ ਲੈ ਰਹੇ ਹਾਂ। ਉਹਨੇ ਆਪ ਮੈਨੂੰ ਦੱਸਿਆ।
ਤਾਂ ਤੁਸੀਂ ਇੱਕ ਪਾਸੇ ਪੰਜਾਬ ਦੇ ਵਿੱਚ ਸੈਂਕੜੇ ਕੁੜੀਆਂ ਨੇ ਮੁੰਡਿਆਂ ਨਾਲ ਫਰਾਡ ਕੀਤੇ ਨੇ ਅਤੇ ਵਿਦੇਸ਼ਾਂ ਵਿੱਚ ਸੈਟਲ ਹੋ ਗਈਆਂ ਨੇ, ਪਿੱਛੇ ਮੁੰਡੇ ਧੱਕੇ ਖਾ ਰਹੇ ਨੇ, ਉੱਥੇ ਹੀ ਕਈ ਮੁੰਡੇ ਨੇ ਜਿਹੜੇ ਉਹਨਾਂ ਦੇ ਵੱਲੋਂ ਕੁੜੀਆਂ ਨੂੰ ਧੋਖਾ ਦਿੱਤਾ ਗਿਆ ਹੈ। ਤਾਂ ਫਰੀਦਕੋਟ ਤੋਂ ਇੱਕ ਭੈਣ ਨੇ ਜਿਹੜੇ ਉਹ ਅੱਜ ਰਾਜਪੁਰੇ ਇਕੱਠ ਦੇ ਵਿੱਚ ਪਹੁੰਚੇ ਨੇ, ਜਿਨ੍ਹਾਂ ਦੇ ਵੱਲੋਂ ਆਪਣੀ ਦਾਸਤਾਨ ਆ ਜਿਹੜੀ ਉਹ ਤੁਹਾਡੇ ਨਾਲ ਸਾਂਝੀ ਕੀਤੀ ਜਾਵੇਗੀ। ਤਾਂ ਭੈਣੇ, ਇਹ ਕੀ ਪੂਰਾ ਮਸਲਾ ਹੈ, ਕਦੋਂ ਤੁਹਾਡੀ ਮੈਰਿਜ ਹੋਈ ਸੀ, ਕਿਵੇਂ ਤੁਹਾਡੇ ਨਾਲ ਧੋਖਾ ਹੋਇਆ ਅਤੇ ਇਸ ਵਕਤ ਤੁਹਾਡਾ ਪਤੀ ਕਿੱਥੇ ਹੈ?
ਵੀਰੇ, ਮੇਰੀ 2021 ਦੇ ਵਿੱਚ ਮੈਰਿਜ ਹੋਈ ਸੀ ਤੇ ਹੁਣ ਮੇਰਾ ਹਸਬੈਂਡ ਇਸ ਟਾਈਮ ਕੈਨੇਡਾ ਦੇ ਵਿੱਚ ਆ ਤੇ ਉਹ ਮੇਰੀ ਆਈਲੈਟਸ ਕੀਤੀ ਹੋਈ ਸੀ, ਸਾਰਾ ਕੁਛ ਆਈਲੈਟਸ ਬੇਸ 'ਤੇ ਹੋਇਆ ਸੀ।
ਜੀ। ਜੀ। ਜੀ, ਤਾਂ ਸਹੁਰੇ ਕਿੱਥੇ ਸੀ ਤੁਹਾਡੇ?
ਸਹੁਰੇ ਮੇਰੇ ਐਲ ਆ, ਡਿਸਟ੍ਰਿਕਟ ਫਰੀਦਕੋਟ ਹੀ ਪੈਂਦਾ ਉਹਨਾਂ ਨੂੰ ਵੀ, ਉਹ ਐਲ ਹੀ ਆ।
ਜੀ। ਜੀ। ਜੀ।
ਹਾਂਜੀ, ਤੇ ਉਹ ਇਸ ਟਾਈਮ ਇੱਥੇ ਹੀ ਆ, ਮੇਰੇ ਸੱਸ ਤੇ ਸਹੁਰਾ, ਤੇ ਮੇਰੇ ਹਸਬੈਂਡ ਬਾਹਰ ਆ।
ਜੀ।
ਉਹ ਚੋਰੀ ਚਲੇ ਗਏ ਆ ਵਿਜ਼ਟਰ ਵੀਜ਼ੇ 'ਤੇ, ਕਿਉਂਕਿ ਇਹਨਾਂ ਨੇ ਸਾਡੇ ਨਾਲ ਡਿਸਪਿਊਟ ਹੋ ਗਿਆ ਤੇ ਇਹਨਾਂ ਨੇ ਮੈਨੂੰ ਘਰੋਂ ਕੱਢਤਾ।
ਜੀ।
ਘਰੋਂ ਕੱਢਣ ਤੋਂ ਬਾਅਦ ਇਹਨਾਂ ਨੇ ਚੋਰੀ ਉਹਦੀ ਫਾਈਲ ਲਾਈ। ਜਦੋਂ ਇਹ ਚਲੇ ਗਏ, ਫੋਟੋਸ ਪਾਈਆਂ ਇਹਨਾਂ ਨੇ, ਉਸ ਤੋਂ ਬਾਅਦ ਮੈਨੂੰ ਪਤਾ ਲੱਗਾ ਕਿ ਇਹ ਬਾਹਰ ਚਲੇ ਗਏ ਆ।
ਜੀ।
ਉਸ ਤੋਂ ਪਹਿਲਾਂ ਮੇਰੇ ਨਾਲ ਕੋਈ ਗੱਲਬਾਤ ਨਹੀਂ।
ਤੁਹਾਡੇ ਨਾਲ ਡਿਸਪਿਊਟ ਕਿਸ ਗੱਲ ਨੂੰ ਲੈ ਕੇ ਹੋਇਆ?
ਡਿਸਪਿਊਟ ਵੀਰੇ ਇਹ ਗੱਲ ਨੂੰ ਹੋਇਆ ਕਿ ਮੇਰੀ ਆਈਲੈਟਸ ਕੀਤੀ ਸੀ, ਮੇਰੇ ਫਾਈਲ ਵੀਜ਼ਾ ਨਹੀਂ ਆਇਆ। ਇਹਨਾਂ ਨੂੰ ਮੇਨ ਮਕਸਦ ਸੀ ਕਿ ਸਾਡਾ ਮੁੰਡਾ ਬਾਹਰ ਜਾਣਾ ਚਾਹੀਦਾ, ਮੇਰੇ ਨਾਲ ਨਹੀਂ ਸੀ। ਉਸ ਤੋਂ ਬਾਅਦ ਮੇਰੇ ਗੁੜੀਆ ਹੋ ਗਈ।
ਗੁੜੀਆ ਹੋਣ ਕਾਰਨ ਵੀ ਓਬਜੈਕਸ਼ਨ ਲਾਉਂਦੇ ਰਹੇ ਵੀ ਹਾਂ ਕੁੜੀ ਜੰਮਤੀ, ਕੁੜੀ ਜੰਮਤੀ।
ਜੀ।
ਮੇਨ ਮਕਸਦ ਤਾਂ ਇਹਨੂੰ ਐਂ ਸੀ ਵੀ ਹਾਂ ਇਹਦੀ ਹੁਣ ਰਿਫਿਊਜ਼ਲਾਂ ਆ ਗਈਆਂ, ਇਹਦੇ ਥੱਲੇ ਆਈਲੈਟਸ ਐਕਸਪਾਇਰ ਹੋ ਗਿਆ, ਸਾਡਾ ਮੁੰਡਾ ਇਹਦੇ ਬੇਸ 'ਤੇ ਬਾਹਰ ਨਹੀਂ ਜਾ ਸਕਦਾ ਅਤੇ ਅਸੀਂ ਫਾਈਟ ਕਰ ਕਰਕੇ ਕਿਵੇਂ ਨਾ ਕਰਕੇ ਇਹਨੂੰ ਘਰੋਂ ਕੱਢ ਦਈਏ।
ਯਾਨੀ ਕਿ ਵਿਆਹ ਨਹੀਂ ਤੁਹਾਡਾ, ਉਹਦੇ ਤੁਹਾਡੇ ਸਹੁਰੇ ਪਰਿਵਾਰ ਨੇ ਇੱਕ ਸੌਦਾ ਕੀਤਾ ਸੀ ਬਾਹਰ ਜਾਣ ਵਾਸਤੇ।
ਹਾਂਜੀ, ਇਹ ਸੌਦਾ ਹੀ ਕਹਿ ਸਕਦੇ ਹਾਂ, ਕਿਉਂਕਿ ਉਹਨਾਂ ਦਾ ਮੇਨ ਮਕਸਦ ਸੀ ਵੀ ਸਾਡਾ ਮੁੰਡਾ ਬਾਹਰ ਚਲੇ ਜਾਏ। ਜਦੋਂ ਵੀ ਫਾਈਲ ਲਾਉਂਦੇ ਸੀ ਤਾਂ ਇਹ ਗੱਲ ਆਉਂਦੇ ਸੀ ਵੀ ਅਸੀਂ ਤੇਰੇ 'ਤੇ ਨਹੀਂ, ਆਪਦੇ ਮੁੰਡੇ 'ਤੇ ਪੈਸੇ ਲਾਉਣੇ ਆ, ਅਸੀਂ ਆਪਦਾ ਮੁੰਡਾ ਬਾਹਰ ਪਹਿਲਾਂ ਵੇਖਣਾ ਵੀ ਆਊਗਾ ਕਿ ਨਹੀਂ ਆਊਗਾ।
ਨਾ ਅਗਰ ਫਿਰ ਮੁੰਡਾ ਬਾਹਰ ਭੇਜਣਾ ਸੀ ਤਾਂ ਉਹਨੂੰ ਮੁੰਡੇ ਨੂੰ ਇਕੱਲੇ ਨੂੰ ਭੇਜ ਦਿੰਦੇ, ਆਈਲੈਟਸ ਵਾਲੀ ਕੁੜੀ ਨਾਲ ਵਿਆਹ ਕਰਾਉਣ ਦੀ ਕੀ ਲੋੜ ਸੀ ਫਿਰ?
ਕਿਉਂਕਿ ਉਹਦੇ ਕੋਲ ਇੰਨਾ ਮਤਲਬ ਹੈ ਨਹੀਂ ਸੀ ਸਟੱਡੀ ਵਗੈਰਾ ਕਿ ਉਹ ਆਪ ਚਲਾ ਜਾਵੇ। ਉਹਦਾ ਜਿਹੜਾ ਬ੍ਰਦਰ ਆ, ਉਹਨੇ ਉਹਨੂੰ ਸਪੋਂਸਰ ਭੇਜੀ ਆ, ਉਹ ਉਸ ਤੋਂ ਬਾਅਦ ਭੇਜੀ ਗਈ ਜਦੋਂ ਅਪੀਅਰ ਹੋ ਗਿਆ।
ਜੀ।
ਉਸ ਤੋਂ ਪਹਿਲਾਂ ਉਹਨਾਂ ਕੋਲ ਕੋਈ ਚਾਂਸ ਨਹੀਂ ਸੀ ਜਿਹਦੇ ਬੇਸ 'ਤੇ ਉਹ ਬਾਹਰ ਚਲਾ ਜਾਵੇ।
ਜੀ।
ਤਾਂ ਫਿਰ ਉਹਨਾਂ ਨੇ ਆਇਲਸ ਵਾਲੀ ਕੁੜੀ ਲਈ ਵੀਜ਼ਾ ਵਿਆਹ ਕੀਤਾ ਅਤੇ ਉਸ ਤੋਂ ਬਾਅਦ ਪੈਸੇ ਤਾਂ ਲਾਏ ਆ, ਪਰ ਰਿਫਿਊਜ਼ਲਾਂ ਲਿਆਤੀਆਂ।
ਜੀ।
ਕਿਉਂਕਿ ਜਦੋਂ ਮੈਂ ਅੰਬੈਸੀ 'ਚ ਮੇਲ ਪਵਾਈ ਸੀ, ਸਾਰਾ ਕੁਛ ਮੈਂ ਪਤਾ ਕਰਵਾਇਆ ਸੀ ਵੀ ਹਾਂ ਮੇਰੀ ਰਿਫਿਊਜ਼ਲ ਕਿਸ ਕਾਰਨ ਆਈ ਆ, ਤਾਂ ਉਹ ਕਹਿ ਰਹੇ ਆ ਵੀ ਤੁਹਾਡੇ ਡਾਕੂਮੈਂਟ ਜੋ ਲੱਗੇ ਸੀ ਉਹ ਗਲਤ ਲੱਗੇ ਸੀ। ਉਹ ਮੈਂ ਇਹਨਾਂ ਨੂੰ ਪਹਿਲਾਂ ਹੀ ਕਹਿ ਰਹੀ ਸੀ ਵੀ ਮੇਰੇ ਡਾਕੂਮੈਂਟ ਤੁਸੀਂ ਗਲਤ ਲਾ ਰਹੇ ਹੋ।
ਜੀ।
ਹਾਂਜੀ।
ਤੇ ਹੁਣ ਫਿਰ ਬੱਚੀ ਤੁਹਾਡੇ ਨਾਲ ਹੈ?
ਹਾਂਜੀ, ਬੱਚੀ ਮੇਰੇ ਕੋਲ ਆ, ਪਰ ਇਹ ਬੱਚੀ ਉਹਨਾਂ ਨੂੰ ਮੈਂ ਕੋਰਟ ਕੇਸ ਲਾਇਆ ਹੋਇਆ ਖਰਚਾ ਲੈਣ ਦੇ ਲਈ ਵੀ ਹੁਣ ਸਾਨੂੰ ਖਰਚਾ ਦੇਣਾ ਪਊਗਾ ਬੱਚੀ ਦਾ। ਇਸ ਕਰਕੇ ਉਹ ਉੱਥੇ ਬਾਹਰ ਕਿਸੇ ਕੁੜੀ ਨਾਲ ਰਹਿ ਰਿਹਾ, ਉਹਦੇ ਬੇਸ 'ਤੇ ਮੇਰੀ ਬੱਚੀ ਦੀ ਕਸਟਡੀ ਲੈਣ ਨੂੰ ਫਿਰਦੇ ਆ।
ਜੀ।
ਹਾਂਜੀ।
ਤੇ ਤੁਹਾਨੂੰ ਫਿਰ ਕਿਵੇਂ ਪਤਾ ਲੱਗਿਆ ਕਿ ਉਹ ਬਾਹਰ ਇੱਕ ਕੁੜੀ ਨਾਲ ਰਹਿ ਰਿਹਾ, ਤੁਹਾਡਾ ਪਤੀ ਆ ਜਿਹੜਾ?
ਐਕਚੁਅਲੀ ਉਹ ਕੁੜੀ ਨੇ ਮੈਨੂੰ ਆਪ ਕਾਲ ਕੀਤੀ।
ਜੀ।
ਉਹ ਕੁੜੀ ਹੁਣ ਮਤਲਬ ਉਹਦੇ ਪੈਸੇ ਕਹਿ ਰਹੀ ਆ ਵੀ ਮਤਲਬ ਮੈਂ ਉਹਦੇ ਨਾਲ ਰਹਿ ਰਹੀ ਸੀ, ਬਟ ਹੁਣ ਮੈਂ ਉਹਦੇ ਨਾਲ ਵਿਆਹ ਨਹੀਂ ਕਰਾਉਣਾ, ਜਾਂ ਉਹਨਾਂ ਦੀ ਆਪਸ 'ਚ ਫਾਈਟ ਹੋਣ ਕਰਕੇ ਉਸ ਤੋਂ ਬਾਅਦ ਕੁੜੀ ਨੇ ਮੈਨੂੰ ਆਪ ਕੰਟੈਕਟ ਕੀਤਾ ਵੀ ਇਹ ਮੇਰੇ ਨਾਲ ਰਹਿ ਰਿਹਾ, ਇਹਨੇ ਮੇਰੇ ਨਾਲ ਮਤਲਬ ਮੈਰਿਜ ਕਰਵਾਈ ਆ, ਅਸੀਂ ਤੇਰੀ ਬੱਚੀ ਦੀ ਕਸਟਡੀ ਲੈ ਰਹੇ ਹਾਂ। ਉਹਨੇ ਆਪ ਮੈਨੂੰ ਦੱਸਿਆ।
ਤਾਂ ਤੁਸੀਂ ਕਿੰਨੇ ਸਮੇਂ ਤੋਂ ਆਪਣੇ ਪੇਕੇ ਪਰਿਵਾਰ 'ਚ ਰਹਿ ਰਹੇ ਹੋ?
ਮੈਨੂੰ ਜੀ 3 ਸਾਲ ਹੋ ਗਏ ਆ, 3 ਸਾਲ ਹੋ ਗਏ ਮੈਂ ਇੱਥੇ ਰਹਿ ਰਹੀ ਹਾਂ, ਕੋਈ ਕਾਰਵਾਈ ਨਹੀਂ ਕਰ ਰਹੇ।
ਜੀ।
ਮੇਰੇ ਪਰਚੇ ਵੀ ਮੇਰੇ ਸੱਸ 'ਤੇ, ਮੇਰੇ ਸਹੁਰੇ 'ਤੇ। ਆ ਦੇਖੋ, ਆ ਮੇਰਾ ਸੱਸ ਆ, ਆ ਮੇਰਾ ਸਹੁਰਾ, ਮੇਰੀ ਸੱਸ ਆ, ਆਹ ਮੇਰਾ ਹਸਬੈਂਡ ਆ, ਇਹਨਾਂ 'ਤੇ ਪਰਚੇ ਵੀ ਕੱਟੇ ਗਏ ਆ।
ਤਾਂ ਤੁਹਾਡੇ ਸਹੁਰਾ ਸਾਹਿਬ ਤਾਂ ਅੰਮ੍ਰਿਤਧਾਰੀ ਨੇ, ਗੁਰਸਿੱਖ ਪਰਿਵਾਰ ਲੱਗਦਾ।
ਹਾਂਜੀ। ਹਾਂਜੀ, ਗੁਰਸਿੱਖ ਪਰਿਵਾਰ ਆ, ਪਰ ਫਿਰ ਵੀ ਉਹਨਾਂ ਨੂੰ ਕੋਈ ਡਰ ਹੈ ਨਹੀਂ ਕਾਸੇ ਦਾ ਅਤੇ ਉਲਟਾ ਇਹੀ ਧਮਕੀਆਂ ਦਿੰਦੇ ਆ ਵੀ ਕਰ ਲਾ ਜੋ ਕਰਨਾ, ਅਸੀਂ ਨਹੀਂ ਤੇਰੇ 'ਤੇ ਕੁਛ ਵੀ।
ਆ ਤੁਹਾਡੇ ਵਿਆਹ ਦੀ ਫੋਟੋ ਜੀ?
ਹਾਂਜੀ, ਆ ਮੇਰੇ ਆ ਨਹੀਂ, ਆ ਮੇਰੇ ਵਿਆਹ ਦੀ ਫੋਟੋ ਆ, ਮੇਰੀ ਨਨਾਣ ਆ, ਇਹ ਸਾਰਾ ਪਰੀ ਫੈਮਿਲੀ ਆ ਉਹਨਾਂ ਦੀ ਜੋ ਉਹਨਾਂ ਦਾ ਸਾਥ ਦੇ ਰਹੀ ਆ।
ਜੀ।
ਹਾਂਜੀ।
ਤੇ ਆ ਬੱਚੀ ਤੁਹਾਡੀ ਦੇ ਇੱਥੇ ਜ਼ਖਮ ਜਾਏ, ਇਹ ਕੀ ਮੈਟਰ ਆ?
ਹਾਂਜੀ, ਇਹ ਜਦੋਂ ਮੈਨੂੰ ਘਰੋਂ ਕੱਢਿਆ ਸੀ ਇਹਨਾਂ ਨੇ, ਤਾਂ ਉਦੋਂ ਇਹਨਾਂ ਨੇ ਮੇਰੇ ਨਾਲ ਖਿੱਚ ਧੂਹ ਕੀਤੀ, ਮੈਨੂੰ ਵੀ ਕੁੱਟਿਆ, ਮੇਰੀ ਬੱਚੀ ਨੂੰ ਜਦੋਂ ਖਿੱਚਿਆ ਉਹਦੇ ਇੱਥੇ ਝਰੀਟ ਵੱਜ ਗਈ, ਕੰਧ ਨਾਲ ਵੱਜੀ ਮੇਰੀ ਬੱਚੀ।
ਜੀ।
ਉਸ ਤੋਂ ਬਾਅਦ ਇਹਦੇ ਸੱਟਾਂ ਵੱਜੀਆਂ ਇਹ।
ਤੇ ਫਿਰ ਅਗਰ ਬੱਚੀ ਨਾਲ ਇਸ ਤਰ੍ਹਾਂ ਦਾ ਸਲੂਕ ਕੀਤਾ ਸੀ ਤਾਂ ਹੁਣ ਕਸਟਡੀ ਕਿਉਂ ਲੈਣੀ ਚਾਹੁੰਦੇ ਨੇ ਫਿਰ ਇਹ?
ਕਸਟਡੀ ਵੀਰੇ ਇਸ ਕਰਕੇ ਲੈਣਾ ਚਾਹੁੰਦੇ ਕਿਉਂਕਿ ਮੈਂ ਕੋਰਟ ਦੇ ਵਿੱਚ ਆਹੋ ਪਾਈ ਹੋਈ ਆ, ਕੇਸ ਪਾਇਆ ਹੋਇਆ ਵੀ ਮੈਨੂੰ ਖਰਚਾ ਦਿਓ ਮੇਰੇ ਬੱਚੇ ਦਾ ਮੇਰਾ, ਤੇ ਉਹਨਾਂ ਨੂੰ ਆਏ ਆ ਵੀ ਸਾਨੂੰ ਖਰਚਾ ਦੇਣਾ ਪਊਗਾ ਬੱਚੇ ਦਾ, ਤਾਂ ਕਰਕੇ ਕਸਟਡੀ ਲੈ ਰਹੇ ਆ।
ਜੀ। ਤਾਂ ਆਖਰੀ ਸਵਾਲ, ਕੀ ਇਨਸਾਫ ਮੰਗਦੇ ਹੋ ਤੁਸੀਂ ਪ੍ਰਸ਼ਾਸਨ ਤੋਂ, ਵੀ ਕੀ ਕਰਨਾ ਚਾਹੀਦਾ ਹੈ ਪ੍ਰਸ਼ਾਸਨ ਨੂੰ?
ਇਨਸਾਫ ਵੀਰੇ ਇਹੀ ਆ ਵੀ ਜਾਂ ਤਾਂ ਇਸ ਬੰਦੇ ਨੂੰ ਡਿਪੋਰਟ ਕਰਵਾਇਆ ਜਾਵੇ, ਕਿਉਂਕਿ ਇਹ ਜਦੋਂ ਬਾਹਰ ਇਸ ਕੁੜੀਆਂ ਨਾਲ ਰਹਿ ਰਿਹਾ, ਮੇਰੀ ਬੱਚੀ ਨੂੰ ਛੱਡ ਕੇ ਚਲਾ ਗਿਆ, ਤੇ ਮੈਨੂੰ ਜਾਂ ਤਾਂ ਮੇਰਾ ਬਣਦਾ ਹੱਕ ਦੇ ਮਿਲਾ ਦਿੱਤਾ ਜਾਵੇ ਜਾਂ ਇਹਨੂੰ ਡਿਪੋਰਟ ਕਰਵਾਇਆ ਜਾਵੇ।
ਜੀ।
ਹਾਂਜੀ।
ਧੰਨਵਾਦ ਜੀ। ਸੋ ਤੁਸੀਂ ਦੇਖੋ ਕਿ ਮੁੰਡੇ ਤਾਂ ਮੁੰਡੇ, ਕੁੜੀਆਂ ਨਾਲ ਵੀ ਧੋਖੇ ਹੋ ਰਹੇ ਨੇ। ਵਿਦੇਸ਼ ਜਾਣ ਦੇ ਨਾਂ ਨੂੰ ਲੈ ਕੇ ਲੋਕ ਵਿਆਹ ਨਹੀਂ, ਸੌਦੇ ਕਰਦੇ ਨੇ ਅਤੇ ਫਿਰ ਸੌਦੇ ਨੇ ਜਦੋਂ ਇਸ ਸੌਦੇ ਵਿੱਚ ਉਹਨਾਂ ਨੂੰ ਲਾਭ ਨਹੀਂ ਦਿਖਦਾ ਤਾਂ ਫਿਰ ਕੁੜੀਆਂ ਮੁੰਡਿਆਂ ਨੂੰ ਛੱਡ ਦਿੱਤਾ ਜਾਂਦਾ ਹੈ। ਕਿਸੇ ਦੀ ਜ਼ਿੰਦਗੀ ਬਰਬਾਦ ਹੋ ਜਾਂਦੀ ਹੈ, ਕਿਸੇ ਦਾ ਪਰਿਵਾਰ ਬਰਬਾਦ ਹੋ ਜਾਂਦਾ ਹੈ, ਇਸ ਗੱਲ ਦੀ ਫਿਕਰ ਨਹੀਂ ਕੀਤੀ ਜਾਂਦੀ। ਇਹ ਫਿਕਰ ਨਹੀਂ ਕੀਤਾ ਜਾਂਦਾ ਕਿ ਅਗਲਾ ਆਪਣੀ ਅਗਲੀ ਜ਼ਿੰਦਗੀ ਕਿਵੇਂ ਜੀਊਗਾ, ਭਾਵੇਂ ਮੁੰਡੇ ਨਾਲ ਧੋਖਾ ਹੋਇਆ ਹੋਵੇ ਭਾਵੇਂ ਕੁੜੀ ਨਾਲ। ਬਹੁਤ ਸਾਰੇ ਲੋਕ ਇਸ ਦੁੱਖ ਦੇ ਮਾਰੇ ਸੁਸਾਈਡ ਵੀ ਕਰ ਲੈਂਦੇ ਨੇ। ਇੱਥੇ ਪ੍ਰੈਸ ਕਾਨਫਰੰਸ ਦੌਰਾਨ ਇੱਕ ਬਜ਼ੁਰਗ ਬਾਪੂ ਆ ਜਿਹੜਾ, ਉਸ ਨੂੰ ਅਟੈਕ ਆਉਂਦਾ ਹੈ ਅਤੇ ਉਹ ਡਿੱਗ ਜਾਂਦਾ ਹੈ। ਤਾਂ ਇਸ ਤਰ੍ਹਾਂ ਦੇ ਗੰਭੀਰ ਮਾਮਲੇ ਵੀ ਸਾਹਮਣੇ ਆ ਰਹੇ ਨੇ। ਤਾਂ ਦੇਖਣਾ ਹੋਵੇਗਾ ਕਿ ਕਦੋਂ ਤੱਕ ਇਹਨਾਂ ਪੀੜਤਾਂ ਨੂੰ ਇਨਸਾਫ ਮਿਲਦਾ ਹੈ।